ਸੋ ਦੋਸਤੋ, ਇਸ ਵਕਤ ਸਾਡੇ ਦਰਮਿਆਨ ਜੇਕਰ ਗੱਲ ਕਰੀਏ ਆਪਾਂ ਹਲਕਾ ਵਿਧਾਇਕ Khanna Tarunpreet Singh Soundh, ਉਹਨਾਂ ਦੇ ਫਾਦਰ ਸਾਹਿਬ ਭੁਪਿੰਦਰ ਸਿੰਘ ਜੀ ਸੌਂਦ ਵਿਸ਼ੇਸ਼ ਤੌਰ ਦੇ ਉੱਤੇ ਪਿੰਡ Nasrali ਵਿਖੇ ਪਹੁੰਚੇ ਨੇ, ਕਿਉਂਕਿ ਇੱਕ ਵਿਸ਼ਾਲ ਜਿਹੜਾ ਪ੍ਰੋਗਰਾਮ ਇੱਥੇ ਉਲੀਕਿਆ ਗਿਆ ਸਰਕਾਰ ਵੱਲੋਂ ਵੀ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਦੇ ਤਹਿਤ ਅੱਜ ਇੱਕ ਵਿਸ਼ਾਲ ਜਿਹੜਾ ਕੈਂਪ ਇੱਥੇ ਲੱਗਿਆ ਗਿਆ। ਲੋਕ ਸੁਵਿਧਾਵਾਂ ਦੇ ਲਈ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਜੀ ਆਪਣੇ ਸਰਕਾਰ ਵੱਲੋਂ ਜਿਹੜਾ ਇੱਕ ਨਵਾਂ ਪ੍ਰੋਗਰਾਮ ਉਲੀਕਿਆ ਗਿਆ ਪਿੰਡਾਂ ਦੇ ਵਿੱਚ, ਪਿੰਡਾਂ ਦੇ ਲੋਕਾਂ ਦੀ ਭਲਾਈ ਦੇ ਲਈ, ਆਪ ਦੀ ਸਰਕਾਰ ਆਪ ਦੇ ਦੁਆਰ ਅੱਜ Nasrali ਵਿਖੇ ਕੈਂਪ ਲੱਗਿਆ, ਬਹੁਤ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇ ਲੋਕਾਂ ਨੂੰ ਦਿੱਤੀਆਂ ਗਈਆਂ ਨੇ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਸਭ ਕੁਝ ਦੇਖਿਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਇੱਥੇ ਮੀਡੀਆ ਦਾ ਬਹੁਤ ਧੰਨਵਾਦੀ ਹਾਂ ਜੋ ਪਿੰਡ Nasrali ਦੇ ਵਿੱਚ ਇੱਕ ਜਿਹੜਾ ਵਿਸ਼ਾਲ ਕੈਂਪ ਲਾਇਆ ਉਹਨੂੰ ਕਵਰ ਕਰਨ ਲਈ ਆਏ ਹੋ। ਮੈਂ ਇੱਥੇ ਆ ਕੇ ਦੇਖਿਆ ਕਿ ਜੋ ਸਾਡਾ ਪੰਜਾਬ ਸਰਕਾਰ ਦਾ ਮਿਸ਼ਨ ਹੈ ਕਿ ਪੰਜਾਬ ਸਰਕਾਰ ਆਪ ਦੇ ਦੁਆਰ ਦੇ ਤਹਿਤ Nasrali ਪਿੰਡ ਦੇ ਵਿੱਚ ਅੱਜ ਇੱਕ ਬਹੁਤ ਵੱਡਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਅਲੱਗ-ਅਲੱਗ ਵਿਭਾਗਾਂ ਦੇ ਅਹੁਦੇਦਾਰ ਵੀ ਇੱਥੇ ਆਏ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਮੈਡੀਕਲ ਕੈਂਪ ਵੀ ਲਗਾਏ ਗਏ, ਵੀਡੀਓ ਵੱਲੋਂ ਸੈਕਟਰੀ ਸਾਹਿਬ ਵੀ ਇੱਥੇ ਆਏ, ਹੋਰ ਜਿੰਨੇ ਵੀ ਡਿਪਾਰਟਮੈਂਟ ਨਾਲ ਸੰਬੰਧਿਤ ਲੋਕਾਂ ਨੂੰ ਪ੍ਰੋਬਲਮ ਸਾਰੇ ਅਫਸਰ ਇੱਥੇ ਆਏ ਹੋਏ ਸੀਗੇ। ਜਨਤਾ ਦੇ ਰਾਹਤ ਲਈ ਸਰਕਾਰ ਵਚਨਬੱਧ ਹੈ। ਸੋ ਜਿੰਨੀਆਂ ਵੀ ਹੁਣ ਮੈਂ ਇੱਥੇ ਇੱਕ ਆਇਆ ਸੀ ਉਦੇਸ਼ ਲੈ ਕੇ ਕਿ Bhagwant Maan ਜੀ ਸਾਡੇ ਜਿਹੜੇ ਹੈਗੇ ਸੁਪਰੀਮੋ, ਉਹ ਖੰਨੇ ਦੇ ਵਿੱਚ ਇੱਕ ਬਹੁਤ ਵੱਡੀ ਵਿਸ਼ਾਲ ਰੈਲੀ ਕਰਨ ਜਾ ਰਹੇ ਨੇ 10 ਤਰੀਕ ਨੂੰ, ਸ਼ਨੀਵਾਰ ਨੂੰ। ਸੋ ਮੇਰੀ ਤੁਹਾਡੇ ਸਾਰੇ ਪਿੰਡ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ 10 ਤਰੀਕ ਨੂੰ ਸਵੇਰੋਂ 10 ਵਜੇ ਤੁਸੀਂ ਉੱਥੇ ਹੁੰਮ ਹੁਮਾ ਕੇ ਪਹੁੰਚੋ। ਤੁਹਾਡਾ ਇਕੱਠ Bhagwant Maan ਜੀ ਨੂੰ ਇਸ ਗੱਲ ਨੂੰ ਦੇਖ ਕੇ ਮਜਬੂਰ ਕਰੇਗਾ ਕਿ ਹਾਂ ਵੀ ਖੰਨੇ ਦੀ ਜਨਤਾ ਨੇ ਮੈਨੂੰ ਐਡੇ ਵੱਡੇ ਮੋਡਰੇਟ ਦੇ ਕੇ ਮੈਨੂੰ ਜਿਤਾਇਆ, ਮੇਰੀ ਪਾਰਟੀ ਨੂੰ ਜਿਤਾਇਆ ਅਤੇ ਮੈਂ ਖੰਨੇ ਬਾਰੇ ਕੁਛ ਨਾ ਕੁਛ ਦੇ ਕੇ ਜਾਵਾਂ। ਤੁਹਾਡਾ ਇਕੱਠ ਹੀ ਉਹਨਾਂ ਨੂੰ ਇਹ ਜੋ ਵੀ ਪੰਜਾਬ ਲਈ ਅਸੀਂ ਕੁਛ ਸੋਚਿਆ ਹੋਇਆ, ਇਹਦੇ ਵਿੱਚ ਪਹਿਲਾ ਮਿਸ਼ਨ ਸੀ ਜੋ ਕਹਿ ਰਹੇ ਸੀ ਵੀ ਘਰ ਘਰ ਰਾਸ਼ਨ ਪਹੁੰਚਾਉਣਾ ਅਸੀਂ, ਉਹ ਮਿਸ਼ਨ ਦੀ ਸ਼ੁਰੂਆਤ ਮੇਰਾ ਖਿਆਲ ਹੈ ਵੀ 10 ਤਰੀਕ ਨੂੰ ਖੰਨੇ ਤੋਂ ਹੀ ਕਰਨਗੇ, ਤਾਂ ਕਿ ਜਿਹੜੇ ਲੋਕਾਂ ਦੀ ਖੱਜਲ ਖੁਆਰੀ ਹੋਈ ਹੈ, ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ ਸੀ, ਸਰਕਾਰ ਨੂੰ ਬਦਨਾਮੀਆਂ ਦਿੱਤੀਆਂ ਗਈਆਂ ਸੀ, ਉਹਨਾਂ ਤੋਂ ਨਿਜਾਤ ਪਾਉਣ ਲਈ ਲੋਕਾਂ ਨੂੰ ਹੁਣ ਘਰ ਘਰ ਜਿਹੜੇ ਹਨ ਰਾਸ਼ਨ ਪਹੁੰਚਾਇਆ ਜਾਊਗਾ। ਮੇਰੀ ਸਾਰੇ ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੇ ਕਾਰਡ ਕੱਟੇ ਗਏ ਸੀ ਉਹ ਆਪਣੇ ਕਾਰਡ ਅਪਡੇਟ ਕਰਾ ਲਓ, ਜਿਨ੍ਹਾਂ ਦੇ ਕੋਈ ਅਮੈਂਡਮੈਂਟ ਕਰਨੀ ਉਹ ਵੀ ਕਰਾ ਲਓ। ਹੋ ਸਕਦਾ ਮਹੀਨੇ ਬਾਅਦ ਤੁਹਾਨੂੰ ਰਾਸ਼ਨ ਤੁਹਾਡੇ ਘਰ ਪਹੁੰਚਣ ਲੱਗ ਜਾਵੇ। ਤੁਸੀਂ Bhagwant Maan ਜੀ ਨੂੰ ਵੱਧ ਤੋਂ ਵੱਧ ਆਪਣਾ ਇਕੱਠ ਕਰਕੇ ਦਿਖਾਓ। ਸੋ ਨਗਰ ਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਤੁਹਾਨੂੰ ਵੀ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।